ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਜੀ ਕਣਕ ਦੇ ਰੇਟ ਦੀ, ਪੂਰੇ ਇੰਡੀਆ ਦੀ ਗੱਲ ਕਰਾਂਗੇ, ਕਿੱਥੇ ਕਿੱਥੇ ਕੀ ਰੇਟ ਕਣਕ ਵਿਕ ਰਹੀ ਆ। ਜਿਸ ਤਰ੍ਹਾਂ MP ਤੇ ਰਾਜਸਥਾਨ ਦੇ ਵਿੱਚ ਕਣਕ ਨਵੀਂ ਆਉਣ ਡੈ ਪਈ ਆ, ਉੱਥੇ ਕੀ ਰੇਟ ਚੱਲ ਰਿਹਾ ਤੇ ਕਿਸ ਤਰ੍ਹਾਂ ਸਰਕਾਰ ਜਿਹੜੀ ਲੁੱਟ ਕਰ ਰਹੀ ਆ ਆਪਣੀ ਕਿਸਾਨਾਂ ਨਾਲ, ਤੇ ਕਿੰਨੀ ਜਿਹੜੀ ਕਣਕ ਸਰਕਾਰ ਨੇ ਇਸ ਵਾਰ ਟਾਰਗੇਟ ਰੱਖਿਆ ਵਾ ਖਰੀਦਣ ਦਾ ਤੇ ਕਿੰਨੀ ਜਿਹੜੀ ਹੈ ਖਰੀਦਣੀ ਹੈ, ਪੂਰੀ ਗੱਲਬਾਤ ਆਪਾਂ ਅੱਗੇ ਇਸ ਵੀਡੀਓ 'ਚ ਕਰਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਨਾਲ ਜਰੂਰ ਦਬਾ ਲਿਓ। ਸੋ ਸ਼ੁਰੂ ਕਰਦੇ ਹਾਂ ਜੀ ਆਪਾਂ ਪਹਿਲਾਂ ਸਰਕਾਰ ਨੇ ਕਿੰਨੀ ਕਣਕ ਜਿਹੜੀ ਆ ਉਹ ਖਰੀਦਣੀ ਆ। ਸੋ ਸਰਕਾਰ ਵੱਲੋਂ ਜਿਹੜੀ ਆ 30 ਤੋਂ 32 ਮਿਲੀਅਨ ਟਨ ਜਿਹੜੀ ਕਣਕ ਉਹ ਖਰੀਦਣੀ ਆ, ਪਰ ਇੰਨੀ ਕਣਕ ਜਿਹੜੀ ਆ ਉਹ ਉਹਨਾਂ ਕੋਲ ਪੂਰੀ ਨਹੀਂ ਹੋਣ ਡਈ। ਸੋ ਜਿਹੜੇ ਮਾਹਿਰਾਂ ਦੇ ਅੰਕੜੇ ਆ, ਉਹਨਾਂ ਦੇ ਅਨੁਸਾਰ ਜਿਹੜੀ ਆ 20 ਤੋਂ 22 ਮਿਲੀਅਨ ਟਨ ਕਣਕ ਹੀ ਇੱਕ ਸਰਕਾਰ ਖਰੀਦ ਸਕਦੀ ਆ। 10 ਮਿਲੀਅਨ ਟਨ ਜਿਹੜੀ ਕਣਕ ਸਰਕਾਰ ਕੋਲ ਥੁੜਦੀ ਆ। ਸੋ ਹੁਣ ਜੇ ਆਪਾਂ ਰੇਟ ਦੀ ਗੱਲ ਕਰ ਲਈਏ ਤੇ ਪ੍ਰਾਈਵੇਟ ਰੇਟ ਜਿਹੜੇ ਆ, ਉਹ ਦਿੱਲੀ ਦਾ ਰੇਟ ਅੱਜ 2700 ਤੋਂ ਲੈ ਕੇ 2750 ਰੁਪਏ ਤੱਕ ਜਿਹੜਾ ਉਹ ਚੱਲ ਰਿਹਾ। ਕਣਕ ਦੀ ਇੰਨੀ ਜ਼ਿਆਦਾ ਡਿਮਾਂਡ ਆ। ਸੋ ਇਸੇ ਕਰਕੇ ਕਿਸਾਨ ਧਰਨੇ ਤੇ ਬੈਠੇ ਆ। ਆਪਣੀ ਜਿਹੜੀਆਂ ਵਾ ਸਹੀ ਮੁੱਲ ਜਿਹੜਾ ਵਾ ਕਿਸਾਨ ਨੂੰ ਉਹ ਨਹੀਂ ਮਿਲ ਰਿਹਾ। ਆਪਣੇ ਕੋਲ 2275 ਰੁਪਏ ਲੈ ਕੇ ਉਸ ਨੂੰ ਸਟੋਰ ਕਰਕੇ ਤੇ ਉਹਨੂੰ ਬਾਅਦ ਦੇ ਵਿੱਚ ਮਹਿੰਗੇ ਜਿਹੜੇ ਰੇਟਾਂ ਦੇ ਵਿੱਚ ਵੇਚਿਆ ਜਾਂਦਾ ਵਾ, ਜਦੋਂ ਕਣਕ ਦੀ ਜਿਹੜੀ ਆ ਕਿੱਲਤ ਆਉਂਦੀ ਆ ਪੂਰੇ ਇੰਡੀਆ ਦੇ ਵਿੱਚ। ਸੋ ਜੇ ਆਪਾਂ ਹੁਣ ਅੱਗੇ ਰਾਜਸਥਾਨ, ਜਿੱਥੇ ਕਣਕ ਨਵੀਂ ਆ ਚੁੱਕੀ ਆ, ਰਾਜਸਥਾਨ ਤੇ ਮੱਧ ਪ੍ਰਦੇਸ਼ ਦੀ ਗੱਲ ਕਰ ਲਈਏ, ਉੱਥੇ ਜਿਹੜੀ ਆ 2400 ਰੁਪਏ ਨੂੰ ਕਣਕ ਵਿਕ ਰਹੀ ਆ। 125 ਰੁਪਏ ਬੋਨਸ ਜਿਹੜਾ ਵਾ ਉੱਥੇ ਸਰਕਾਰ ਨੇ ਦਿੱਤਾ। ਸੋ ਜਦੋਂ ਸਰਕਾਰ ਨੂੰ ਪਤਾ ਹੁੰਦਾ ਵੀ MSP ਤੋਂ ਵੱਧ ਰੇਟ 'ਤੇ ਕਣਕ ਵਿਕ ਰਹੀ ਆ, ਤੇ ਫਿਰ ਆਪੇ ਸਰਕਾਰ ਜਿਹੜੀ ਆ MSP 'ਤੇ ਕਣਕ ਖਰੀਦਦੀ ਆ। ਹੁਣ MP ਤੇ ਰਾਜਸਥਾਨ ਦੇ ਵਿੱਚ 2275 ਰੁਪਏ MSP 'ਤੇ ਕਣਕ ਖਰੀਦ ਕੇ ਤੇ 125 ਰੁਪਏ ਉਹਨਾਂ ਨੂੰ ਬੋਨਸ ਦੇ ਕੇ ਕਿਸਾਨਾਂ ਨੂੰ ਖੁਸ਼ ਕਰਤਾ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਉਹਨਾਂ ਨੂੰ ਜਿਹੜਾ ਵਾ ਉਹ ਲੁੱਟ ਰਹੇ ਆ। ਸੋ ਹਮੇਸ਼ਾ ਹੀ ਉੱਥੇ ਜਿਹੜੀ ਕਣਕ ਜਿਹੜੀ ਆ ਉਹ MSP 'ਤੇ ਨਹੀਂ ਖਰੀਦੀ ਜਾਂਦੀ। ਜਦੋਂ ਰੇਟ ਡਾਊਨ ਹੁੰਦੇ ਆ, ਉਦੋਂ ਫਿਰ ਜਿਹੜੇ ਆ ਡਾਊਨ ਰੇਟਾਂ 'ਤੇ ਹੀ ਖਰੀਦੀ ਜਾਂਦੀ ਆ। ਸੋ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ।